ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਉਦਮੀ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਔਰ ਸਾਡੇ ਪਾਤੜਾਂ ਦੇ ਬਹੁਤ ਹੀ ਪਾਰਟੀ ਨਾਲ ਲੰਮੇ ਸਮੇਂ ਤੋਂ ਜੁੜੇ ਮਦਨ ਪਾਤੜਾਂ ਜੀ, ਮੇਰੇ ਬਹੁਤ ਪੁਰਾਣੇ ਮਿੱਤਰ ਪ੍ਰੇਮ ਗੁਪਤਾ ਜੀ ਔਰ ਪਾਤੜਾਂ ਦੇ ਵਿੱਚ ਇੱਕ ਚੰਗੀ ਸੋਚ ਲੈ ਕੇ ਉੱਭਰ ਰਹੇ ਨੌਜਵਾਨ ਆਗੂ ਸੋਨੀ ਜੀ, ਜਿਨ੍ਹਾਂ ਨੇ ਇਹ ਸਭਾ ਆਯੋਜਿਤ ਕਰਾਈ ਹੈ, ਔਰ ਨਾਲ ਹੀ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਪਤਵੰਤੇ ਵੀਰ ਇੱਥੇ ਆਏ ਨੇ ਤੇ ਸਾਹਮਣੇ ਬੈਠੇ ਮੇਰੇ ਆੜ੍ਹਤੀ ਭਰਾ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੈਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸੋਨੀ ਜੀ ਨੇ, ਸਿੰਘ ਸਾਹਿਬ ਨੇ ਔਰ ਬੁਲਾਰਿਆਂ ਨੇ, ਸਰਦਾਰ ਕੁਲਵੰਤ ਸਿੰਘ ਜੀ ਨੇ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਪ੍ਰੈਜ਼ੈਂਟ ਗਵਰਨਮੈਂਟ ਦੇ ਜੋ ਵੀ ਕੰਮ ਨੇ ਉਹਨਾਂ ਬਾਰੇ ਚਾਨਣਾ ਪਾਇਆ, ਕਿਉਂਕਿ ਜਿਹੜਾ ਸੱਚ ਹੈ ਨਾ, ਹਮੇਸ਼ਾ ਸਿਰ ਚੜ੍ਹ ਕੇ ਬੋਲਦਾ, ਉਹਨੂੰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਤੁਹਾਡੇ ਸਾਹਮਣੇ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰੀ ਤਰਤਾਲੀ ਹਜ਼ਾਰ ਨੌਕਰੀਆਂ ਦੋ ਸਾਲਾਂ 'ਚ ਮਿਲੀਆਂ ਨੇ, ਰੈਗੂਲਰ ਮਿਲੀਆਂ ਨੇ, ਔਰ ਪਾਣੀ ਟੇਲਾਂ ਤੱਕ ਆਉਣਾ ਸ਼ੁਰੂ ਹੋਇਆ, ਔਰ ਸਾਰੇ ਪਰਿਵਾਰਾਂ ਦਾ ਛੇ ਸੌ ਯੂਨਿਟ ਬਿਜਲੀ ਪਹਿਲੇ ਹੀ ਸਾਲ ਦੂਜੇ ਮਹੀਨੇ ਲਾਗੂ ਕਰਤੀ ਸੀ। ਤੁਹਾਨੂੰ ਪਤਾ ਹੀ ਹੈ ਕਿ ਉਹਦੇ ਵਿੱਚ ਕੋਈ ਭੇਦਭਾਵ ਨਹੀਂ ਕੀਤਾ ਗਿਆ, ਸਾਰਿਆਂ ਨੂੰ ਛੇ ਸੌ ਯੂਨਿਟ ਬਿਜਲੀ ਜਿਹੜੀ ਮੁਫਤ ਦੇਣੀ ਸ਼ੁਰੂ ਹੋਈ। ਔਰ ਬਿਜਲੀ ਦੇ ਖੇਤਰ ਵਿੱਚ ਪੁਰਾਣੀਆਂ ਸਰਕਾਰਾਂ ਬਹੁਤ ਰੌਲਾ ਪਾਉਂਦੇ ਸੀ ਕਿ ਅਸੀਂ ਬਿਜਲੀ ਸਰਪਲਸ ਕਰਾਂਗੇ, ਅਸੀਂ ਉਹ ਕਰਾਂਗੇ, ਪਾਕਿਸਤਾਨ ਨੂੰ ਬਿਜਲੀ ਵੇਚਾਂਗੇ। ਐਕਚੁਅਲੀ ਹੋ ਕੀ ਰਿਹਾ ਸੀਗਾ, ਉਹਨਾਂ ਨੇ ਜੋ ਥਰਮਲ ਪਲਾਂਟ ਲਾਏ ਉਹਨਾਂ ਨਾਲ ਇਹੋ ਜਿਹੇ ਸਮਝੌਤੇ ਕੀਤੇ ਕਿ ਥਰਮਲ ਪਲਾਂਟ ਚਾਹੇ ਚੱਲਣ ਚਾਹੇ ਨਾ ਚੱਲਣ, ਉਹਨਾਂ ਨੂੰ ਇੰਨੇ ਪੈਸੇ ਦੇਣੇ ਹੀ ਦੇਣੇ ਨੇ। ਤਕਰੀਬਨ ਛਿਆਹਠ ਸੌ ਕਰੋੜ ਰੁਪਈਆ ਉਹਨਾਂ ਨੂੰ ਖੜਿਆਂ ਨੂੰ ਵੀ ਦੇਣਾ ਪੈਂਦਾ ਸੀਗਾ, ਔਰ ਆਪਣੇ ਹਿੱਸੇ ਰੱਖ ਲਏ ਉਹਦੇ ਵਿੱਚ ਉਹਨਾਂ ਨੇ, ਲੋਕਾਂ ਨੇ ਪ੍ਰਾਈਵੇਟ ਕੰਪਨੀਆਂ ਦੇ ਨਾਲ ਹਿੱਸੇ ਪੱਤੀਆਂ ਕਰ ਲਈਆਂ। ਅਸਰ ਕੀ ਹੋਇਆ ਕਿ ਜਿਹੜੇ ਸਾਡੇ ਸਰਕਾਰੀ ਥਰਮਲ ਪਲਾਂਟ ਸੀਗੇ, ਚਾਹੇ ਬਠਿੰਡੇ ਦਾ, ਚਾਹੇ ਰੋਪੜ ਦਾ, ਉਹ ਸਾਰੇ ਬੰਦ ਕਰਨੇ ਪੈ ਗਏ, ਔਰ ਉਹਦਾ ਅਸਰ ਇਹ ਹੋਇਆ ਕਿ ਬਿਜਲੀ ਮਹਿੰਗੀ ਲੈਣੀ ਪੈ ਗਈ, ਬਿਜਲੀ ਬੋਰਡ ਘਾਟੇ 'ਚ ਜਾਣ ਲੱਗ ਗਿਆ। ਇਹਦੇ ਬਾਵਜੂਦ ਕਿ ਇਹੋ ਜਿਹੇ ਹਾਲਾਤ ਸੀਗੇ, ਆਮ ਆਦਮੀ ਦੀ ਸਰਕਾਰ ਬਣੀ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਵਾਅਦਾ ਕੀਤਾ ਸੀਗਾ ਛੇ ਸੌ ਯੂਨਿਟ ਬਿਜਲੀ ਦੇਣ ਦਾ, ਉਹ ਤਾਂ ਪੂਰਾ ਕੀਤਾ ਹੀ ਕੀਤਾ। ਨਾਲ ਪਹਿਲੀ ਵਾਰ ਹੋਇਆ ਕਿ ਇੱਕ ਪ੍ਰਾਈਵੇਟ ਥਰਮਲ ਪਲਾਂਟ, ਜਿਹੜਾ ਥਰਮਲ ਪਲਾਂਟ ਸੱਤ ਹਜ਼ਾਰ ਕਰੋੜ ਦਾ ਸੀ, ਉਹ ਇੱਕ ਹਜ਼ਾਰ ਅੱਸੀ ਕਰੋੜ ਰੁਪਏ 'ਚ ਖਰੀਦਿਆ। ਇਹ ਪਹਿਲੀ ਵਾਰ ਹੋਇਆ। ਸਰਕਾਰਾਂ ਪ੍ਰਾਈਵੇਟ ਤੁਹਾਡੇ ਸਾਹਮਣੇ ਆ, ਪਿੱਛੇ ਬਾਦਲ ਸਰਕਾਰ ਰਹੀ ਹੈ, ਉਹਨਾਂ ਨੇ ਸਾਰੇ ਇਰੀਗੇਸ਼ਨ ਦੇ ਜਿੰਨੇ ਗੈਸਟ ਹਾਊਸ ਸੀਗੇ ਵੇਚਤੇ, ਜਿੰਨੇ ਇੱਥੇ ਟੂਰਿਜ਼ਮ ਦੇ ਅਦਾਰੇ ਸੀ ਉਹ ਸਾਰੇ ਵੇਚਤੇ, ਵੱਡੇ ਵੱਡੇ ਹੋਟਲ ਵੇਚਤੇ ਔਰ ਕਿੰਨੇ ਹੀ ਪਬਲਿਕ ਸੈਕਟਰ ਦੇ ਅਦਾਰੇ ਬਾਦਲ ਸਾਹਿਬ ਨੇ, ਕੈਪਟਨ ਸਾਹਿਬ ਨੇ ਆਪਣੇ ਚਹੇਤਿਆਂ ਨੂੰ ਵੇਚੇ। ਔਰ ਪਹਿਲੀ ਵਾਰ ਹੋਇਆ ਕਿ ਕੋਈ ਸਰਕਾਰ ਲੋਕਾਂ ਵਾਸਤੇ ਕੋਈ ਪ੍ਰਾਈਵੇਟ ਥਰਮਲ ਪਾਵਰ ਖਰੀਦ ਕੇ ਲੋਕਾਂ ਨੂੰ ਸਮਰਪਿਤ ਕਰ ਰਹੀ ਹੈ। ਇਹ ਤਾਂ ਇੱਕ ਸੋਚ ਸੀਗੀ, ਇਹ ਮਾਨ ਸਾਹਿਬ ਦੀ ਸੋਚ ਸੀ, ਆਮ ਆਦਮੀ ਦੀ ਸੋਚ ਸੀ। ਅੱਜ ਮਾਨ ਸਾਹਿਬ ਨੇ ਜਿਸ ਢੰਗ ਦੇ ਨਾਲ, ਸਾਫ਼ ਨੀਅਤ ਦੇ ਨਾਲ, ਸਾਫ਼ ਨੀਤੀ ਦੇ ਨਾਲ, ਕੋਈ ਲੱਕ ਲਪੇਟ ਨਹੀਂ, ਬੜਾ ਨੰਗੇ ਚਿੱਟੇ ਢੰਗ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਸ਼ੁਰੂ ਕੀਤੀ ਹੈ। ਚਾਹੇ ਮੁਹੱਲਾ ਕਲੀਨਿਕ ਬਣੇ ਨੇ, ਚਾਹੇ ਸਕੂਲ ਆਫ ਐਮੀਨੈਂਸ ਬਣੇ ਨੇ, ਔਰ ਹਰ ਪਾਸੇ ਡਿਵੈਲਪਮੈਂਟ ਦੀ ਸ਼ੁਰੂਆਤ ਹੋ ਚੁੱਕੀ ਹੈ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਜੋ ਅਫਸਰਸ਼ਾਹੀ ਜਿਸ ਢੰਗ ਦੇ ਨਾਲ ਇੱਕ ਤੰਤਰ ਪੰਜਾਬ ਦੇ ਸਿਰ ਤਿੰਨ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਚੜ੍ਹਿਆ ਹੋਇਆ ਸੀਗਾ, ਉਹਦਾ ਵਿਆਜ ਹੀ ਹਰ ਸਾਲ ਚੌਵੀ ਪੱਚੀ ਹਜ਼ਾਰ ਕਰੋੜ ਬਣ ਜਾਂਦਾ ਹੈ, ਉਹ ਵੀ ਦੇਣਾ ਹੈ ਔਰ ਉਹ ਵੀ ਮੋੜਿਆ ਜਾ ਰਿਹਾ ਹੈ। ਨਾਲ ਲੋਕਾਂ ਦੀ ਸੇਵਾ ਕਰਨ ਵਾਸਤੇ ਕੋਈ ਪ੍ਰੋਜੈਕਟ ਵੀ ਬਣਾਏ ਜਾ ਰਹੇ ਨੇ। ਇਹ ਪਹਿਲੀ ਵਾਰ ਹੋਇਆ। ਇਹ ਤਾਂ ਸੀ ਪੰਜਾਬ ਦੀ ਗੱਲ। ਔਰ ਸਾਡੀਆਂ ਭੈਣਾਂ ਨੂੰ ਮੁਫਤ ਸਫ਼ਰ ਦਿੱਤਾ ਹੈ, ਸਾਰੀਆਂ ਭੈਣਾਂ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਸਕਦੀਆਂ ਨੇ। ਔਰ ਇਹ ਤਾਂ ਸ਼ੁਰੂਆਤ ਹੈ, ਕਿਉਂਕਿ ਜਦੋਂ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹੋ, ਪੁਰਾਣੇ ਤੰਤਰ ਨੂੰ ਤੋੜਨਾ ਹੁੰਦਾ ਹੈ, ਉਹਦੇ ਵਿੱਚ ਬੜਾ ਸਮਾਂ ਲੱਗਦਾ ਹੈ। ਅਫਸਰਸ਼ਾਹੀ ਦਾ ਆਪਣਾ ਰੋਲ ਹੈ, ਅਫਸਰਸ਼ਾਹੀ ਕਿਸੇ ਦੀ ਨਹੀਂ ਸੁਣਦੀ, ਉਹਨਾਂ ਦੇ ਹੱਥ ਕਲਮ ਹੈ, ਉਹ ਆਪਣੇ ਹਿਸਾਬ ਨਾਲ ਕੰਮ ਕਰਦੇ ਨੇ। ਪਰੰਤੂ ਫਿਰ ਵੀ ਜਿਸ ਢੰਗ ਨਾਲ ਤਰੱਕੀ ਹੋਣੀ ਸ਼ੁਰੂ ਹੋਈ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ। ਪਰੰਤੂ ਇਹ ਚੋਣ ਹੈ ਜਿਹੜੀ ਪਾਰਲੀਮੈਂਟ ਦੀ ਚੋਣ, ਇਹ ਸਾਡੇ ਭਵਿੱਖ ਦੀ ਚੋਣ ਹੈ। ਇਹ ਚੋਣ ਪੰਜਾਬ ਦੇ ਨਾਲ ਨਾਲ ਪੂਰੇ ਭਾਰਤ ਦੇਸ਼ ਦੀ ਚੋਣ ਹੈ, ਕਿਉਂਕਿ ਜੋ ਭਾਰਤ ਦੀ ਸਰਕਾਰ ਹੈ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਪਿਛਲੇ ਦੋ ਹਜ਼ਾਰ ਚੌਦਾਂ ਤੋਂ ਇਹ ਸਰਕਾਰ ਬਣੀ ਸੀ। ਪਰੰਤੂ ਜਿਸ ਢੰਗ ਨਾਲ, ਉਤਸ਼ਾਹ ਨਾਲ ਭਾਰਤ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਸੀ, ਸਰਕਾਰ ਬਣਾਈ ਸੀਗੀ, ਉਹ ਸਾਰੇ ਸੁਪਨੇ ਲੋਕਾਂ ਦੇ ਢਹਿ ਢੇਰੀ ਹੋ ਗਏ। ਇਹ ਚਾਹੇ ਈਡੀ ਹੈ, ਚਾਹੇ ਸੈਂਟਰਲ ਵਿਜੀਲੈਂਸ ਹੈ, ਚਾਹੇ ਸੀਬੀਆਈ ਹੈ, ਜਾਂ ਹੋਰ ਜਿੰਨੇ ਵੀ ਅਦਾਰੇ ਨੇ, ਉਹਨਾਂ ਦੀ ਵਰਤੋਂ ਕਿਉਂ ਕਿਸ ਕੰਮ ਵਾਸਤੇ ਕਰ ਰਹੇ ਨੇ ਕਿ ਵਿਰੋਧੀ ਧਿਰਾਂ ਦੇ ਆਗੂਆਂ ਨੂੰ, ਉਹਨਾਂ ਨੂੰ ਝੂਠੇ ਸੱਚੇ ਕੇਸਾਂ 'ਚ ਫਸਾਓ, ਉਹਨਾਂ ਦੀ ਬਾਂਹ ਮਰੋੜ ਕੇ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰ ਲਓ। ਜਿਨ੍ਹਾਂ ਲੋਕਾਂ ਤੇ ਇਹ ਇਲਜ਼ਾਮ ਲਾਉਂਦੇ ਸੀ ਕਿ ਇਹ ਸੱਤਰ ਹਜ਼ਾਰ ਕਰੋੜ ਖਾ ਗਿਆ, ਜਿਸ ਦਿਨ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਗਿਆ, ਉਹਨੂੰ ਮੰਤਰੀ ਵੀ ਬਣਾਤਾ, ਉਹਨੂੰ ਮੁੱਖ ਮੰਤਰੀ ਵੀ ਬਣਾਤਾ। ਤੁਹਾਡੇ ਨਾਲ ਹੈ, ਜੋ ਤੁਸੀਂ ਚਾਹੋਗੇ ਐਮਐਲਏ ਸਾਹਿਬ ਦੀ ਅਗਵਾਈ 'ਚ ਇੱਥੇ ਸਤਰਾਲੇ ਜੋ ਵੀ ਡਿਵੈਲਪਮੈਂਟ ਹੋਣੀ ਹੈ, ਅਸੀਂ ਇਹਨਾਂ ਨੂੰ ਖੁੱਲੀ ਛੁੱਟੀ ਦੇ ਰੱਖੀ ਹੈ ਵੀ ਤੁਸੀਂ ਪ੍ਰੋਜੈਕਟ ਲਿਆਓ, ਬਾਕੀ ਸਾਡੇ ਤੇ ਛੱਡੋ। ਕੋਈ ਵੀ ਇਹਨਾਂ ਦੀ ਕਿਸੇ ਜਗ੍ਹਾ ਪਿੱਠ ਨਹੀਂ ਲੱਗਣ ਦਿੰਦੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸੋਚ ਇਹੀ ਹੈ, ਆਮ ਲੋਕਾਂ ਦੀ ਗੱਲ ਕਰਨੀ ਹੈ। ਪਰੰਤੂ ਅੱਜ ਦਾ ਜੋ ਦੌਰ ਹੈ ਇਲੈਕਸ਼ਨ ਦਾ, ਇਹਦੇ ਵਿੱਚ ਤੁਹਾਨੂੰ ਬਹੁਤ ਸੁਚੇਤ ਹੋਣ ਦੀ ਲੋੜ ਹੈ। ਮੈਂ ਬਾਰ-ਬਾਰ ਬੇਨਤੀ ਕਰਦਾ, ਇਹ ਚੋਣ ਲੋਕ ਸਭਾ ਦੀ ਚੋਣ ਹੈ। ਇਹ ਚੋਣ ਦੇ ਵਿੱਚ ਸਾਡਾ ਬਹੁਤ ਕੁਝ ਬਦਲਿਆ ਬਦਲਣਾ ਭਾਰਤ ਦਾ। ਇਸ ਲਈ ਇਸ ਚੋਣ ਨੂੰ ਗੰਭੀਰਤਾ ਨਾਲ ਲਈਏ। ਜੋ ਸਾਡੇ ਉਮੀਦਵਾਰ ਨੇ ਡਾਕਟਰ ਬਲਬੀਰ ਸਿੰਘ ਜੀ, ਪੜ੍ਹੇ ਲਿਖੇ ਨੇ, ਉਹ ਹੈਲਥ ਮੰਤਰੀ ਬਣੇ ਤਾਂ ਕਿਵੇਂ ਉਹਨਾਂ ਨੇ ਮੁਹੱਲਾ ਕਲੀਨਿਕ ਬਣਾਏ। ਜੇ ਪਾਰਲੀਮੈਂਟ ਜਾਣਗੇ, ਤੁਹਾਨੂੰ ਯਾਦ ਹੋਊਗਾ, ਇੱਕੋ ਸਾਡਾ ਪਾਰਲੀਮੈਂਟ ਦਾ ਮੈਂਬਰ ਭਗਵੰਤ ਮਾਨ ਹੁੰਦਾ ਸੀਗਾ ਔਰ ਪਾਰਲੀਮੈਂਟ ਵਿੱਚ ਕਿਵੇਂ ਬੋਕਦਾ ਸੀ, ਕੱਲੀ ਕੱਲੀ ਗੱਲ ਉਠਾਉਂਦਾ ਸੀਗਾ। ਔਰ ਜੇ ਸਾਡੇ ਤੇਰਾਂ ਜਾਂਦੇ ਨੇ ਤੇ ਨੌ ਦਸ ਹੋਰ ਨੇ, ਉਹ ਇਕੱਠੇ ਹੋ ਕੇ ਸਾਰੇ ਆਵਾਜ਼ ਉਠਾਉਣਗੇ ਤਾਂ ਕੋਈ ਐਸੀ ਸਰਕਾਰ ਨਹੀਂ ਜਿਹੜੀ ਉਹਨਾਂ ਦੀ ਗੱਲ ਨਹੀਂ ਸੁਣੂਗੀ। ਕਿਉਂਕਿ ਤੁਹਾਨੂੰ ਹੁਣੇ ਬੋਲ ਕੇ ਗਏ ਸੀ ਸਟੇਜ ਤੋਂ ਕਿ ਸਾਡਾ ਪੈਸਾ ਰੋਕਿਆ ਪਿਆ। ਤੁਹਾਡਾ ਆਪਣਾ ਪੈਸਾ ਮੰਡੀ ਬੋਰਡ ਦਾ ਤਕਰੀਬਨ ਛੇ ਹਜ਼ਾਰ ਕਰੋੜ ਰੁਪਇਆ ਰੂਰਲ ਡਿਵੈਲਪਮੈਂਟ ਦਾ, ਉਹ ਮੋਦੀ ਸਾਹਿਬ ਨੇ ਰੋਕ ਰੱਖਿਆ ਔਰ ਮਾਨ ਸਾਹਿਬ ਨੂੰ ਕੇਸ ਕਰਨਾ ਪਿਆ। ਹੈਲਥ ਮਿਸ਼ਨ ਦਾ ਪੈਸਾ ਰੋਕ ਰੱਖਿਆ। ਔਰ ਤੁਸੀਂ ਦੇਖਿਆ ਕਿ ਪਿਛਲੀਆਂ ਸਰਕਾਰਾਂ 'ਚ ਜਦੋਂ ਵੀ ਕਦੇ ਕੋਈ ਕੁਦਰਤੀ ਆਫਤ ਆਉਂਦੀ ਹੈ, ਕੋਈ ਫਲੱਡ ਆ ਗਿਆ ਜਾਂ ਕੋਈ ਹੋਰ ਕੁਦਰਤੀ ਕਲੈਮਿਟੀ ਆ ਗਈ, ਤਾਂ ਕੇਂਦਰ ਸਰਕਾਰ ਵੱਲੋਂ ਹਮੇਸ਼ਾ ਪੈਕੇਜ ਦਿੱਤਾ ਜਾਂਦਾ ਹੈ। ਪਹਿਲੀ ਸਰਕਾਰ ਹੈ ਮੋਦੀ ਸਾਹਿਬ ਦੀ ਜਿਹਨੇ ਪੰਜਾਬ ਨੂੰ ਕੋਈ ਪੈਕੇਜ ਨਹੀਂ ਕਦੇ ਦਿੱਤਾ। ਪਹਿਲੀ ਸਰਕਾਰ ਹੈ ਮੋਦੀ ਸਾਹਿਬ ਦੀ ਜਿਹੜੇ ਉਹਨਾਂ ਹਾਲਾਤਾਂ 'ਚ ਜਦੋਂ ਪੰਜਾਬ ਨੂੰ ਪੈਸੇ ਦੀ ਲੋੜ ਹੈ, ਸੜਕਾਂ ਬਣਾਉਣ ਦੀ ਲੋੜ ਹੈ, ਮੰਡੀਆਂ ਉਸਾਰਨ ਦੀ ਲੋੜ ਹੈ, ਕਿਉਂਕਿ ਇਹ ਪੈਸਾ ਰੂਰਲ ਡਿਵੈਲਪਮੈਂਟ ਦਾ ਸਿਰਫ ਸੜਕਾਂ ਉਸਾਰਨ ਜਾਂ ਮੰਡੀਆਂ ਉਸਾਰਨ ਤੇ ਲੱਗਣਾ ਹੈ, ਜਾਂ ਸਾਡੇ ਕਿਸਾਨ ਮਜ਼ਦੂਰਾਂ ਦਾ ਕੋਈ ਹਾਦਸਾ ਹੁੰਦਾ ਉਹਦੀ ਮਦਦ ਵਾਸਤੇ ਲੱਗਣਾ ਹੈ, ਪਰੰਤੂ ਉਹ ਪੈਸਾ ਵੀ ਰੋਕੀ ਬੈਠੇ ਨੇ। ਇਸ ਲਈ ਵੀਰੋ, ਸਰਕਾਰ ਆਪਾਂ ਬਦਲੀਏ, ਆਪਣੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਨੂੰ ਜਿਤਾਈਏ ਔਰ ਕੇਂਦਰ ਦੇ ਵਿੱਚ ਇੱਕ ਬਦਲਾਅ ਦੀ ਲਹਿਰ ਪੂਰੇ ਭਾਰਤ ਦੇ ਵਿੱਚ ਆ ਚੁੱਕੀ ਹੈ। ਤੁਸੀਂ ਅੰਕੜੇ ਦੇਖਦੇ ਹੋ, ਟੀਵੀ ਤੇ ਸੁਣਦੇ ਹੋ, ਸੋਸ਼ਲ ਮੀਡੀਆ ਰਾਹੀਂ ਸੁਣਦੇ ਹੋ। ਟੀਵੀ ਵਾਲੇ ਤਾਂ ਕੁਝ ਬੋਲਦੇ ਹੀ ਹੋਰ ਕੁਝ ਨੇ, ਪਰੰਤੂ ਸੋਸ਼ਲ ਮੀਡੀਆ ਤੇ ਕਾਫੀ ਕੁਝ ਸਾਹਮਣੇ ਆ ਜਾਂਦਾ ਹੈ। ਮੋਦੀ ਸਾਹਿਬ ਜਾ ਚੁੱਕੇ ਨੇ। ਅੱਜ ਮੋਦੀ ਸਾਹਿਬ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਤਰ ਪਚੱਤਰ ਦੇ ਦੁਆਲੇ ਘੁੰਮ ਰਹੇ ਨੇ, ਸਰਕਾਰ ਉਹਨਾਂ ਦੀ ਨਹੀਂ ਬਣਦੀ। ਇਸੇ ਕਰਕੇ ਉਹਨਾਂ ਦੀ ਆਵਾਜ਼ ਵੀ ਬਦਲ ਗਈ, ਉਹਨਾਂ ਦੀ ਭਾਸ਼ਾ ਵੀ ਬਦਲ ਗਈ, ਉਹਨਾਂ ਦਾ ਜਿਹੜਾ ਨਜ਼ਰੀਆ ਵੀ ਬਦਲ ਗਿਆ। ਤੁਸੀਂ ਦੇਖੋ, ਜੋ ਔਰਾ ਉਹਨਾਂ ਦਾ ਅੱਗੇ ਸੀ, ਅੱਜ ਨਜ਼ਰ ਨਹੀਂ ਆਉਂਦਾ। ਅੱਜ ਉਹ ਹੋਰ ਤਰੀਕੇ ਨਾਲ ਗੱਲ ਕਰਦੇ ਨੇ। ਇੱਕ ਰਿਹਾ ਹੋਵੇ ਪ੍ਰਧਾਨ ਮੰਤਰੀ ਦਸ ਸਾਲ, ਉਹ ਇਹ ਦੱਸਣ ਦੀ ਬਜਾਏ ਕਿ ਮੈਂ ਭਾਰਤ ਦੇ ਲੋਕਾਂ ਵਾਸਤੇ ਆਹ ਪ੍ਰੋਜੈਕਟ ਲਿਆਂਦੇ ਨੇ। ਕਹਿੰਦੇ ਸੀ ਨਾ ਕਿ ਸਰਕਾਰ ਬਣਨ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਚ ਕਿ ਮੈਂ ਦੋ ਕਰੋੜ ਨੌਕਰੀ ਹਰ ਸਾਲ ਪੈਦਾ ਕਰੂੰ। ਉਲਟਾ ਹੋਇਆ ਕੀ ਹੈ? ਸਾਢੇ ਛੱਤੀ ਲੱਖ ਨੌਕਰੀ ਹਰ ਸਾਲ ਖਤਮ ਹੋ ਰਹੀ ਹੈ, ਨਵੀਂ ਨੌਕਰੀ ਤਾਂ ਪੈਦਾ ਕੋਈ ਨਹੀਂ ਹੋਈ। ਜਿੰਨੇ ਸਾਡੇ ਪਬਲਿਕ ਸੈਕਟਰ ਦੇ ਅਦਾਰੇ ਨੇ, ਚਾਹੇ ਰੇਲਵੇ ਹੈ, ਅੱਜ ਰੇਲਵੇ ਤੇ ਅਡਾਨੀ ਲਿਖਿਆ ਜਾਂਦਾ, ਅਡਾਨੀ ਰੇਲ, ਅੱਗੇ ਲਿਖਿਆ ਜਾਂਦਾ ਸੀ ਭਾਰਤ ਰੇਲ। ਅੱਜ ਸਾਡਾ ਇੰਟਰਨੈਸ਼ਨਲ ਏਅਰਪੋਰਟ ਸਾਰੇ ਦੇਤੇ ਅਡਾਨੀਆਂ ਨੂੰ, ਸੀਪੋਰਟ ਦੇਤੇ, ਸਾਡੀਆਂ ਕੋਲੇ ਦੀਆਂ ਖਾਣਾਂ ਦੇਤੀਆਂ, ਪਬਲਿਕ ਸੈਕਟਰ ਦੇ ਸਾਰੇ ਅਦਾਰੇ ਦੇਤੇ ਔਰ ਸਿਰਫ ਈਡੀ ਰਾਹੀਂ, ਸੀਬੀਆਈ ਰਾਹੀਂ ਜਾਂ ਵਿਜੀਲੈਂਸ ਰਾਹੀਂ ਲੋਕਾਂ ਨੂੰ ਡਰਾਉਣ ਧਮਕਾਉਣ ਤੋਂ ਇਲਾਵਾ ਕੋਈ ਕੰਮ ਨਹੀਂ। ਉਹ ਵੀ ਢਿੱਲੇ ਪੈ ਗਏ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੋਦੀ ਸਾਹਿਬ ਜਾ ਰਹੇ ਨੇ, ਕੱਲ੍ਹ ਨੂੰ ਇਹੀ ਈਡੀ, ਇਹੀ ਸੀਬੀਆਈ, ਇਹੀ ਵਿਜੀਲੈਂਸ ਮੋਦੀ ਸਾਹਿਬ ਦੇ ਦੁਆਲੇ ਹੋਊਗਾ। ਇਸ ਕਰਕੇ ਹਾਲਾਤ ਬਦਲ ਚੁੱਕੇ ਨੇ ਔਰ ਹਾਲਾਤ ਤੁਸੀਂ ਬਦਲਨੇ ਨੇ ਜਿੱਥੇ ਬਦਲਨੇ ਨੇ। ਮੇਰੀ ਬੇਨਤੀ ਹੈ ਕਿ ਤੁਸੀਂ ਤਕੜੇ ਹੋ ਕੇ ਲੱਗੋ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਈਏ ਔਰ ਜੋ ਛੋਟੇ ਮੋਟੇ ਕੰਮ ਨੇ ਤਾਂ ਚੱਲਦੇ ਰਹਿੰਦੇ ਨੇ, ਅਸੀਂ ਹਮੇਸ਼ਾ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੈਂ ਇੱਕ ਵਾਰ ਫੇਰ ਇਸ ਪ੍ਰੋਗਰਾਮ ਨੂੰ ਬਣਾਉਣ ਵਾਸਤੇ ਸਾਡੇ ਛੋਟੇ ਵੀਰ ਸੋਨੀ ਜੀ ਦਾ ਧੰਨਵਾਦ ਕਰਦਾ, ਜਿਹੜੇ ਬੜੇ ਉਦਮੀ ਨੇ, ਜਿਹੜੇ ਬੜੇ ਸੋਚ ਨਾਲ ਲੱਗੇ ਹੋਏ ਨੇ, ਹਰ ਸਮੇਂ ਲੋਕਾਂ 'ਚ ਵਿਚਰਦੇ ਨੇ। ਔਰ ਮੈਂ ਇੱਕ ਚੀਜ਼ ਇਹਨਾਂ 'ਚ ਨੋਟਿਸ ਕੀਤੀ ਹੈ ਕਿ ਜਦੋਂ ਵੀ ਮਿਲਦੇ ਨੇ, ਹਰ ਵਕਤ ਪੋਜ਼ਿਟਿਵ ਗੱਲ ਕਰਦੇ ਨੇ, ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ। ਹਮੇਸ਼ਾ ਕਹਿਣਗੇ ਕਿ ਸਾਡਾ ਵੀਰ ਜੀ ਆਹ ਏਰੀਆ ਦਾ ਜੇ ਹੋ ਜੇ ਤਾਂ ਵਧੀਆ, ਜੇ ਆਹ ਹੋ ਜੇ ਤਾਂ ਵਧੀਆ। ਮਤਲਬ ਇੱਕ ਇਨਸਾਨ ਦੀ ਸੋਚ ਝਲਕਦੀ ਉਹਦੀਆਂ ਗੱਲਾਂ ਤੋਂ। ਇਸ ਲਈ ਮੈਂ ਜਿੱਥੇ ਸੋਨੀ ਜੀ ਦਾ ਧੰਨਵਾਦ ਕਰਦਾ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਐਮਐਲਏ ਸਾਹਿਬ ਦਾ, ਪ੍ਰੇਮ ਗੁਪਤਾ ਜੀ ਦਾ, ਸਾਡੇ ਮਦਨ ਜੀ ਦਾ, ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਇੱਥੇ ਆਏ ਨੇ, ਸਾਰਿਆਂ ਦਾ ਧੰਨਵਾਦ ਕਰਦਾ।